ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸਤ ਕਰਤਾਰ ਦਾ ਜਾਪ ਕਰ ਰਹੇ ਸੀ ਤਾਂ ਉਹਨਾਂ ਨੂੰ ਵੇਖ ਕੇ ਕ੍ਰੋਧਿਤ ਹੋਏ ਮੁਸਲਮਾਨ ਉਹਨਾਂ ਨੂੰ ਪੱਥਰ ਮਾਰਨ ਲੱਗੇ। ਤਾਂ ਉਸ ਸਮੇਂ ਕੀ ਵਰਤਾਂਤ ਹੋਇਆ ਸੀ, ਕੀ ਚਮਤਕਾਰ ਹੋਇਆ ਸੀ, ਆਓ ਇਸ ਵੀਡੀਓ ਨੂੰ ਐਂਡ ਤੱਕ ਸੁਣਦੇ ਹਾਂ। ਮੱਕਾ ਤੋਂ ਗੁਰੂ ਜੀ ਬਗਦਾਦ ਪਹੁੰਚੇ। ਇਹ ਸ਼ਹਿਰ ਵੀ ਇਸਲਾਮ ਦਾ ਵੱਡਾ ਗੜ੍ਹ ਸੀ। ਆਪ ਨਗਰ ਤੋਂ ਬਾਹਰ ਇੱਕ ਨਿਵੇਕਲੀ ਥਾਂ ਤੇ ਜਾ ਟਿਕੇ। ਫਜ਼ਰ ਦੇ ਸਮੇਂ ਮੁੱਲਾ ਨੇ ਬਾਂਗ ਦਿੱਤੀ ਅਤੇ ਲੋਕ ਨਮਾਜ਼ ਪੜ੍ਹਨ ਦੇ ਲਈ ਮਸੀਤੇ ਜਾਣਾ ਸ਼ੁਰੂ ਹੋ ਗਏ। ਗੁਰੂ ਜੀ ਨੇ ਮਿੱਠੀ ਧੁਨ ਦੇ ਵਿੱਚ ਸਤ ਕਰਤਾਰ ਸਤ ਕਰਤਾਰ ਦਾ ਜਾਪ ਸ਼ੁਰੂ ਕਰ ਦਿੱਤਾ। ਲੋਕਾਂ ਦੇ ਕੰਨੀ ਇਹ ਨਵੀਂ ਕਿਸਮ ਦੀ ਬਾਂਗ ਪਈ ਤਾਂ ਲੋਕ ਹੈਰਾਨ ਹੋਣ ਲੱਗੇ। ਇਸੇ ਵੇਲੇ ਭਾਈ ਮਰਦਾਨਾ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਤੇ ਗੁਰੂ ਜੀ ਉਸ ਦੀ ਤਾਲ ਦੇ ਨਾਲ ਸ਼ਬਦ ਉਚਾਰਨ ਲੱਗੇ। ਇਸਲਾਮ ਵਿੱਚ ਰਾਗ ਸੰਗੀਤ ਨਿਖੇਧ ਮੰਨਿਆ ਜਾਂਦਾ ਹੈ। ਉਸੇ ਇਸਲਾਮ ਦੇ ਗੜ੍ਹ ਵਿੱਚ ਸ਼ਰ੍ਹਾ ਦੀ ਇਹ ਉਲੰਘਣਾ ਹੁੰਦੀ ਵੇਖ ਕੇ ਕੱਟੜਵਾਦੀ ਮੁਸਲਮਾਨ ਕ੍ਰੋਧਵਾਨ ਹੋ ਕੇ ਉੱਠੇ। ਉਸੇ ਇਸਲਾਮ ਦੇ ਗੜ੍ਹ ਦੇ ਵਿੱਚ ਸ਼ਰ੍ਹਾ ਦੀ ਇਹ ਉਲੰਘਣਾ ਹੁੰਦੀ ਵੇਖ ਕੇ ਕੱਟੜਵਾਦੀ ਮੁਸਲਮਾਨ ਕ੍ਰੋਧਵਾਨ ਹੋ ਉੱਠੇ। ਉਹਨਾਂ ਨੇ ਉਸ ਵੇਲੇ ਬਗਦਾਦ ਦੇ ਹਾਕਮ ਤੇ ਵੱਡੇ ਪੀਰ ਕੋਲ ਜਾ ਕੇ ਸ਼ਿਕਾਇਤ ਕੀਤੀ। ਉਹਨਾਂ ਨੇ ਵਿਚਾਰ ਕਰਕੇ ਹੁਕਮ ਜਾਰੀ ਕੀਤਾ ਕਿ ਦੋਹਾਂ ਕਾਫਰਾਂ ਨੂੰ ਫੌਰਨ ਸੰਗਸਾਰ ਕੀਤਾ ਜਾਵੇ, ਭਾਵ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਏ। ਹੁਕਮ ਮਿਲਦਿਆਂ ਹੀ ਲੋਕ ਰੋੜੇ ਲੈ ਕੇ ਗੁਰੂ ਜੀ ਤੇ ਭਾਈ ਮਰਦਾਨੇ ਵੱਲ ਉਮਲ ਪਏ। ਪਰ ਜਿਵੇਂ ਹੀ ਉਹਨਾਂ ਦੀਆਂ ਨਜ਼ਰਾਂ ਸਤਿਗੁਰਾਂ ਦੇ ਇਲਾਹੀ ਨੂਰ ਭਰੇ ਚਿਹਰੇ ਤੇ ਪਈਆਂ, ਉਹਨਾਂ ਦੇ ਹੱਥ ਰੁਕ ਗਏ ਤੇ ਉਹ ਗੁਰੂ ਜੀ ਵੱਲ ਵੇਖਦੇ ਹੀ ਰਹਿ ਗਏ। ਤਦ ਗੁਰੂ ਜੀ ਨੇ ਮਿੱਠੇ ਬਚਨਾਂ ਦੁਆਰਾ ਉਹਨਾਂ ਨੂੰ ਸੱਚ ਧਰਮ ਦਾ ਗਿਆਨ ਕਰਵਾਇਆ। ਲੋਕਾਂ ਦਾ ਕ੍ਰੋਧ ਸ਼ਾਂਤ ਹੋ ਗਿਆ। ਉਹ ਅਚਰਜ ਦੇ ਵਿੱਚ ਡੁੱਬੇ ਸਤਿਗੁਰਾਂ ਦੇ ਸਤ ਬਚਨ ਸੁਣਦੇ ਗਏ ਤੇ ਨਿਹਾਲ ਹੁੰਦੇ ਗਏ। ਵੱਡੇ ਪੀਰ ਨੂੰ ਖਬਰ ਹੋਈ ਤਾਂ ਉਹ ਵੀ ਇਸ ਅਨੋਖੇ ਫਕੀਰ ਨੂੰ ਵੇਖਣ ਪਹੁੰਚਿਆ। ਉਸਨੇ ਗੁਰੂ ਜੀ ਤੇ ਕਈ ਪ੍ਰਕਾਰ ਦੇ ਸਵਾਲ ਵੀ ਕੀਤੇ। ਗੁਰੂ ਜੀ ਨੇ ਦਲੀਲ ਭਰੇ ਢੰਗ ਦੇ ਨਾਲ ਉੱਤਰ ਦਿੱਤੇ, ਜਿਸ ਨਾਲ ਪੀਰ ਹੋਰਾਂ ਦੀ ਪੂਰੀ ਤਰ੍ਹਾਂ ਤਸੱਲੀ ਹੋ ਗਈ। ਗੁਰੂ ਜੀ ਨੇ ਸਭਨਾਂ ਨੂੰ ਕੱਟੜਵਾਦ ਤੇ ਅੰਧ ਵਿਸ਼ਵਾਸ ਤਿਆਗ ਕੇ ਸੱਚ ਧਰਮ ਦਾ ਰਾਹ ਪਕੜਨ ਦਾ ਉਪਦੇਸ਼ ਦਿੱਤਾ ਅਤੇ ਮਨੁੱਖ ਮਾਤਰ ਨੂੰ ਰੱਬ ਦਾ ਰੂਪ ਸਮਝ ਕੇ ਪਿਆਰਨ ਅਤੇ ਉਸ ਦੀ ਸੇਵਾ ਕਰਨ ਦੀ ਪ੍ਰੇਰਨਾ ਕੀਤੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।